ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਵੀਡੀਓ ਥਰੂ ਸੁਬੇਗ ਸਿੰਘ ਦੀ ਲੋਹੜੀ ਤੇ ਪਹੁੰਚਣ ਵਾਲੇ ਦੋਸਤਾਂ ਦਾ ਨਿੱਘਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਲੋਹੜੀ ਕਿੱਦਾਂ ਮਨਾਈ। ਸਭ ਤੋਂ ਪਹਿਲਾਂ ਆਪਣੇ ਭਤੀਜੇ ਦੇ ਨਾਨਕੇ ਆਏ ਲੋਹੜੀ ਲੈ ਕੇ। ਸਾਰਿਆਂ ਨੇ ਲੋਹੜੀ ਤੇ ਬਹਿ ਕੇ ਗੀਤ ਗਾਏ, ਜਸ਼ਨ ਮਨਾਏ ਤੇ ਗੁੜ ਰਿਉੜੀਆਂ ਵੰਡ ਕੇ ਸ਼ਗਨ ਮਨਾਏ, ਲੋਹੜੀ ਸੇਕੀ। ਵਾਰੋ ਵਾਰੀ ਸਾਰਿਆਂ ਨੇ ਨਵੇਂ ਕਾਕੇ ਨੂੰ ਚੱਕਿਆ ਤੇ ਚੱਕ ਕੇ ਲੋਰੀਆਂ ਦਿੱਤੀਆਂ ਤੇ ਲੋਹੜੀ ਤੇ ਗੱਲਾਂ ਬਾਤਾਂ ਕਰਦੇ ਰਹੇ। ਫਿਰ ਖਾਣ ਪੀਣ ਤੋਂ ਬਾਅਦ ਵਾਰੀ ਸੀ ਲੇਡੀਜ਼ ਤੇ ਗਿੱਧੇ ਦੀ।
ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਚੌਣ ਕੱਢੀਆਂ ਪਰਜਾਈਆਂ।
ਮੇਰੇ ਨੇ ਕੁੜਤੀ ਦਿੱਤੀ, ਭਾਗੋ ਨੇ ਫੁਲਕਾਰੀ।
ਲੱਗੇ ਵੀਰ ਤੋਂ ਪਿਆਰੀ ਨੀ ਜੱਗੀ ਭਾਗੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗੀ ਭਾਗੋ।
ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ।
ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ।
ਚੱਲ ਵਿਆਹ ਹੋ ਗਿਆ ਭਾਈ।
ਲੱਗੀ ਚਾਹ ਦੀ ਕੁੜੀ, ਆਪਾਂ ਦੋਨੇ ਨੱਚੀਏ, ਮਾਮੇ ਭੂਆ ਦੀ ਕੁੜੀ, ਆਪਾਂ ਦੋਨੇ ਨੱਚੀਏ, ਮਾਮੇ ਭੂਆ ਦੀ ਕੁੜੀ। ਚਾਚੇ ਤਾਏ ਦੀ ਕੁੜੀ, ਅਸੀਂ ਦੋਨੇ ਨੱਚੀਏ, ਚਾਚੇ ਤਾਏ ਦੀ ਕੁੜੀ।
ਪੁੱਤ ਵੀਰ ਦਾ ਭਤੀਜਾ ਮੇਰਾ,
ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ।
ਪੰਜ ਪੌੜੀਆਂ ਚੁਬਾਰਾ
ਜਾਵਾਂ ਕੇ ਭਤੀਜੇ ਨੂੰ, ਪੰਜ ਪੌੜੀਆਂ ਦਈ ਮੇਰੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਵੀਰ ਦੇਈਂ ਵੇ ਰੱਬਾ।
ਵੀਰ
ਗੋਤਾ ਬੰਨ੍ਹ ਵੇ ਸਰਗੁਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਤੈਨੂੰ ਵੀਰਾ ਦੁੱਧ ਦਾ ਚੰਨਾ, ਤੇਰੇ ਗੋਤੇ ਨੂੰ ਗੁਬਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਚੰਨਾ।
ਲੈ ਭਾਈ, ਹੁਣ ਤੁਸੀਂ ਪਾਓ। ਨਾਨੀ ਪਾ ਭਾਈ ਹੁਣ।
ਚਾਰ ਜੋੜੀਆਂ ਪਾਉਣੀਆਂ, ਚਾਰ ਜੋੜੀਆਂ।
ਉਹ ਦੇਖੀ, ਮੰਮਾ ਨੱਚੀ ਜਾਂਦੀ ਉਹਦੇ।
ਗੋਡੇ ਗੋਡੇ ਚਾਅ ਮੁੰਡੇ ਦੀ ਮਾਮੀ ਨੂੰ, ਗੋਡੇ ਗੋਡੇ ਚਾਅ। ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ।
ਗਿੱਧੇ ਤੋਂ ਬਾਅਦ ਸ਼ਾਮੀਂ ਵਾਰੀ ਆਈ ਜੈਂਟਸ ਦੀ। ਉਹਨਾਂ ਨੇ ਵੀ ਆਪਣਾ ਖਾ ਪੀ ਕੇ ਤੇ ਨੱਚ ਟੱਪ ਕੇ ਇੰਜੋਏ ਕੀਤਾ।
ਵਾਹਿਗੁਰੂ ਸਭ ਨੂੰ ਪੁੱਤਾਂ ਧੀਆਂ ਦੀਆਂ ਦਾਤਾਂ ਦਿੰਦੇ ਰਹਿਣ ਤੇ ਇਦਾਂ ਹੀ ਖੁਸ਼ੀਆਂ ਦੇ ਮੇਲੇ ਰੌਣਕਾਂ ਲੱਗਦੇ ਰਹਿਣ। ਆਪਣੇ ਇੱਧਰ ਫੈਮਿਲੀ 'ਚ ਮਰਗ ਹੋਣ ਕਰਕੇ ਆਪਾਂ ਕੁਝ ਜ਼ਿਆਦਾ ਸੈਲੀਬ੍ਰੇਸ਼ਨਸ ਨਹੀਂ ਰੱਖੀਆਂ ਸੀ ਤੇ ਆਪਾਂ ਜਸਟ ਫੈਸਟਿਵ ਮੈਮਰੀਜ਼ ਸੇਵ ਕਰਨ ਲਈ ਬੇਬੀ ਦੀਆਂ ਪਿਕਸ ਹੀ ਕੀਤੀਆਂ ਸੀ। ਆਪਾਂ ਨੈਕਸਟ ਈਅਰ ਸੈਲੀਬ੍ਰੇਟ ਕਰਾਂਗੇ। ਬਾਬਾ ਸੁੱਖ ਰੱਖੇ, ਵਾਹਿਗੁਰੂ ਕਰੇ ਇਹ ਲੋਹੜੀ ਸਭ ਦੇ ਲਈ ਖੁਸ਼ੀਆਂ ਅਤੇ ਤੰਦਰੁਸਤੀਆਂ ਭਰੀ ਹੋਵੇ। ਸਭ ਦਾ ਈਸ਼ਰ ਆਵੇ, ਦਲਿੱਦਰ ਜਾਵੇ ਤੇ ਸਾਰਿਆਂ ਨੂੰ ਲੋਹੜੀ ਮੁਬਾਰਕ। Thank you for watching part two. ਮਿਲਾਂਗੇ ਆਪਾਂ ਪਾਰਟ ਥ੍ਰੀ ਦੇ ਵਿੱਚ।